ਜੈ ਬਾਬਾ ਪੀਰ ਮੱਲਾ ਜੀ। ਬਾਬਾ ਜੀ ਦਾ ਦਰਬਾਰ ਸਾਰੇ ਨਗਰ ਵਾਸੀਆਂ ਦੇ ਯੋਗਦਾਨ ਨਾਲ ਸੰਨੀ ਗੋਬਿੰਦਸਰ ਵਿਖੇ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਬਣਾਇਆ ਗਿਆ। ਇਸੇ ਤਰ੍ਹਾਂ ਗੱਲ ਕਰੀਏ ਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮਧਾਮ ਨਾਲ ਇੱਥੇ ਭੰਡਾਰਾ ਕੀਤਾ ਜਾਂਦਾ ਹੈ। ਉੱਥੇ ਹੀ ਜੇ ਅੱਜ ਗੱਲ ਕਰੀਏ ਤਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਵੀ ਦਰਬਾਰ ਵਿੱਚ ਮੱਥਾ ਟੇਕਣ ਲਈ ਪਹੁੰਚੇ ਤੇ ਜਨਤਾ ਦੇ ਨਾਲ ਰੂਬਰੂ ਹੋਏ।
ਬਾਬਾ ਪੀਰ ਮਲਾ, ਜੈ ਬਾਬਾ ਪੀਰ ਮਲਾ। ਅੱਜ ਖੁਸ਼ੀ ਦਾ ਦਿਹਾੜਾ ਵੀ ਹੈ। ਇਹ ਬਾਬੇ ਦਾ ਜਿਹੜਾ ਦਿਨ ਬਾਰ ਲੰਗਰ ਕਰਵਾਉਂਦੇ ਆ, ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਕਰਾਉਂਦੇ ਆ ਹਰ ਸਾਲ। ਇਹ ਇਸ ਦਿਨ ਦੇ ਉੱਤੇ ਮੁਕਰਰ ਕੀਤਾ ਹੈ ਲੰਗਰ ਔਰ ਦਿਨ ਵਾਰ ਮਨਾਉਂਦੇ ਆ। ਕਾਫੀ ਦੁਨੀਆ ਸੱਜੇ ਖੱਬੇ ਪਿੰਡਾਂ ਦੇ ਵਿੱਚੋਂ ਆਉਂਦੀ ਹੈ ਤੇ ਬਾਬੇ ਦੇ ਮੱਥਾ ਵੀ ਟੇਕਦੇ ਆ, ਲੋਕੀ ਲੰਗਰ ਵੀ ਖਾਂਦੇ ਆ ਔਰ ਆਪਣੀਆਂ ਮੁਰਾਦਾਂ ਲੈ ਕੇ ਆਉਂਦੇ ਆ ਤੇ ਲੋਕਾਂ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਜਿਹੜੇ ਵੀ ਪੀਰ ਪੈਗੰਬਰ ਜਿੱਥੇ ਜਿੱਥੇ ਵੀ ਹੋਏ ਨੇ, ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਹੈ ਤੇ ਆਪਣਾ ਜੀਵਨ ਜਿਹੜਾ ਸਫਲ ਬਣਾਉਣਾ ਚਾਹੀਦਾ ਹੈ। ਫਿਰ ਮੇਰੇ ਵੱਲੋਂ ਪਿੰਡ ਦੇ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਅੱਗੇ ਮੇਰੀ ਅਰਦਾਸ ਹੈ ਕਿ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਔਰ ਸਾਰੀ ਕਮੇਟੀ ਜਿਹੜੀ ਹੈ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਜੈ ਬਾਬਾ ਪੀਰ, ਜੈ ਬਾਬਾ।